ਵੀਡੀਓ ਆ ਬਾਈ ਆਪਣੇ ਕੰਬਾਈਨ ਵਾਲੇ ਭਰਾਵਾਂ ਲਈ। ਆਹ ਏਰੀਆ ਤੁਸੀਂ ਦੇਖ ਸਕਦੇ ਹੋ, ਜੀਂਦ ਏਰੀਆ, ਪਰ ਇੱਧਰ SMS ਵਾਲੀਆਂ ਮਸ਼ੀਨਾਂ ਚੱਲਦੀਆਂ ਨੇ। ਆਪਣੇ ਕੰਨੀ ਤਾਂ ਸਾਰੇ ਜੀਰੀ ਦਾ ਕੰਮ ਖਤਮ ਹੋ ਗਿਆ, ਵਾਢੀ। ਜੇ ਤੁਸੀਂ ਵੀ ਹੈ ਨਾ ਮਸ਼ੀਨਾਂ ਦਾ ਏਰੀਆ ਲੱਭਣ ਦੀ ਭਾਲ ਕਰਦੇ ਹੋ ਤਾਂ ਆ ਜਿਓ। ਜੀਂਦ ਏਰੀਏ 'ਚ ਕੰਮ ਇੰਨਾ ਕੁ ਖੜਾ ਹੱਦ ਤੋਂ ਜ਼ਿਆਦੇ, ਮੈਂ ਬਾਹਲਾ ਨਹੀਂ ਕਹਿੰਦਾ, SMS ਲਾ ਕੇ ਆ ਜਿਓ, 100-100, 150-150 ਕਿੱਲਾ ਕਰਕੇ ਵਗ ਜਾਓਗੇ। ਇੰਨੀ ਕੁ ਮੇਰੀ ਜ਼ਿੰਮੇਵਾਰੀ ਹੈ, ਜਿੰਨਾ ਕੁ ਮੈਂ ਇੱਥੇ ਏਰੀਆ ਦੇਖ ਲਿਆ। ਦੂਰ ਦੂਰ ਤੱਕ ਦੇਖ ਲਓ, ਹਾਈਵੇ ਤੋਂ ਹਲੇ ਦੀਂਹਦਾ ਨਹੀਂ, ਸਾਰੇ ਕਿਤੇ ਝੋਨਾ ਖੜਾ। ਦੇਖੋ ਭਰਾਵਾ, ਇਹ ਸਪੈਸ਼ਲ ਮੈਂ ਮਸ਼ੀਨਾਂ ਵਾਲਿਆਂ ਲਈ ਪਾ ਰਿਹਾ, ਕਿਉਂਕਿ ਆਪਾਂ ਵੀ ਮਸ਼ੀਨਾਂ ਰੱਖੀਆਂ ਨੇ ਬਾਈ, ਆਪਾਂ ਨੂੰ ਪਤਾ ਵੀ ਕਿਵੇਂ ਇਹਨਾਂ ਦੀ ਕਿਸ਼ਤ ਭਰਨੀ ਹੈ, ਕਿਵੇਂ। ਦੇਖੋ ਸਾਰਾ ਝੋਨਾ ਖੜਾ ਟੋਟਲ, ਕਿਤੇ ਹਲੇ ਕੋਈ ਅੱਡੀ ਵਾਢੀ ਨਹੀਂ ਹੋਈ ਹੋਈ, ਐਵੇਂ ਡਰਾਈ ਜਾਂਦੇ ਆ। ਸਾਰਾ ਝੋਨਾ ਖੜਾ, ਪਰ SMS ਲਾ ਕੇ ਜ਼ਰੂਰ ਲਿਆਇਓ ਮਸ਼ੀਨ। ਇੱਧਰ SMS ਵਾਲੀ ਚੱਲਦੀ ਆ, ਜੇ ਕਿਸੇ ਨੇ ਚਲਾਉਣੀ ਹੈ ਤਾਂ ਜ਼ਰੂਰ ਲਿਆਇਓ। ਏਰੀਆ ਜੀਂਦ ਦਾ, ਆ ਕੇ ਪਹਿਲਾਂ ਗੱਡੀ ਤੇ ਗੇੜਾ ਮਾਰ ਜਿਓ, ਕੰਮ ਤੁਹਾਨੂੰ ਮਿਲ ਜੂਗਾ। ਧੰਨਵਾਦ ਜੀ।